ਅੱਜ ਅਸੀਂ ਪੜ੍ਹਦੇ ਹਾਂ ਦੂਸਰਾ ਰਾਜਾ ਉਹਦਾ ਪੰਜ ਬਾਬ ਤੋਂ। ਸੈਨਾਪਤੀ ਨਮਾਨ ਆਪਣੇ ਰਾਜੇ ਦੇ ਸਾਹਮਣੇ ਇੱਕ ਵੱਡਾ ਆਦਰ ਵਾਲਾ ਸੀ, ਕਿਉਂਕਿ ਸੈਨਾਪਤੀ ਨਮਾਨ ਦੇ ਰਾਹੀਂ ਯਹੋਵਾ ਪਰਮੇਸ਼ਰ ਨੇ ਅਰਾਮ ਨੂੰ ਫਤਿਹ ਦਿੱਤੀ ਸੀ। ਉਹ ਯੋਧਾ ਸੂਰਮਾ ਸੀ, ਪਰ ਕੋੜ੍ਹੀ ਸੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਰਾਜੇ ਦੂਸਰੇ ਰਾਜ 'ਤੇ ਚੜ੍ਹਾਈ ਕਰਦੇ ਨੇ ਤੇ ਉੱਥੋਂ ਜਿੱਤ ਪ੍ਰਾਪਤ ਕਰਦੇ ਨੇ, ਤੇ ਉਹ ਹਾਰਨ ਵਾਲੇ ਰਾਜ ਦੀਆਂ ਸੋਹਣੀਆਂ ਮੁਟਿਆਰਾਂ, ਕੁੜੀਆਂ ਅਤੇ ਗੱਭਰੂਆਂ ਨੂੰ ਆਪਣੇ ਨੌਕਰ ਤੇ ਨੌਕਰੀਆਂ, ਭਾਵ ਕਿ ਗੋਲੇ ਅਤੇ ਗੋਲੀਆਂ ਕਰਕੇ ਲੈ ਆਉਂਦੇ ਸਨ। ਇਸੇ ਤਰ੍ਹਾਂ ਇਸਰਾਏਲ ਦੀ ਕੁੜੀ ਨਮਾਨ ਦੇ ਘਰ ਗੋਲੀ ਸੀ। ਅਚਾਨਕ ਕਿਤੇ ਉਸ ਨੇ ਆਪਣੇ ਸੁਆਮੀ ਨਮਾਨ ਦੀ ਛਾਤੀ 'ਤੇ ਹੋਏ ਕੋੜ੍ਹ ਨੂੰ ਵੇਖ ਲਿਆ ਤੇ ਆਪਣੀ ਮਾਲਕਣ, ਭਾਵ ਕਿ ਨਮਾਨ ਦੀ ਪਤਨੀ ਨੂੰ ਉਸ ਨੇ ਕਿਹਾ ਕਿ ਮੇਰਾ ਸੁਆਮੀ, ਭਾਵ ਕਿ ਨਮਾਨ, ਉਸ ਨਬੀ ਕੋਲ ਹੁੰਦਾ ਜੋ ਸਾਮਰੀਆ ਵਿੱਚ ਹੈ, ਤਾਂ ਉਸ ਦਾ ਉਹ ਉਸ ਨੂੰ ਕੋੜ੍ਹ ਤੋਂ ਚੰਗਿਆਂ ਕਰ ਸਕਦਾ ਸੀ। ਨਮਾਨ ਦੀ ਪਤਨੀ ਨੇ ਆਪਣੇ ਪਤੀ ਨਾਲ ਗੱਲ ਕੀਤੀ। ਨਿਮਾਨ ਸਿਫਾਰਸ਼ੀ ਚਿੱਠੀ ਆਪਣੇ ਰਾਜੇ ਤੋਂ ਲੈ ਕੇ ਇਸਰਾਏਲ ਦੇ ਰਾਜੇ ਨੂੰ ਮਿਲਣ ਚਲਾ ਗਿਆ ਤੇ ਚੜ੍ਹਾਵੇ ਦੇ ਰੂਪ ਵਿੱਚ ਦਸ ਤੋੜੇ ਚਾਂਦੀ, ਛੇ ਹਜ਼ਾਰ ਮਿਸਕਲ ਸੋਨਾ, ਦਸ ਜੋੜੇ ਕੱਪੜੇ ਆਪਣੇ ਨਾਲ ਲੈ ਗਿਆ। ਇਸਰਾਏਲ ਦੇ ਰਾਜੇ ਕੋਲ ਗਿਆ ਤੇ ਰਾਜੇ ਨੇ ਜਦੋਂ ਚਿੱਠੀ ਪੜ੍ਹੀ ਤੇ ਚਿੱਠੀ ਵਿੱਚ ਲਿਖਿਆ ਸੀ, ਚਿੱਠੀ ਤੇਰੇ ਕੋਲ ਅੱਪੜੇ ਤਾਂ ਵੇਖ, ਮੈਂ ਆਪਣੇ ਬੰਦੇ ਨਮਾਨ ਨੂੰ ਤੇਰੇ ਕੋਲ ਘੱਲਿਆ ਹੈ, ਭਈ ਤੂੰ ਉਹਦਾ ਕੋੜ੍ਹ ਤੋਂ ਉਹਨੂੰ ਚੰਗਿਆਂ ਕਰ ਦੇਵੇਂ। ਚਿੱਠੀ ਪੜ੍ਹਦਿਆਂ ਸਾਰ ਹੀ ਇਸਰਾਏਲ ਦੇ ਪਾਤਸ਼ਾਹ ਨੇ ਆਪਣੇ ਬਸਤਰ ਪਾੜ ਕੇ ਆਖਿਆ, ਕੀ ਮੈਂ ਪਰਮੇਸ਼ਰ ਹਾਂ ਜੋ ਮਾਰਾਂ ਤੇ ਜਿਵਾਵਾਂ? ਤੇ ਇਹ ਪੁਰਸ਼ ਇੱਕ ਆਦਮੀ ਨੂੰ ਮੇਰੇ ਕੋਲ ਘੱਲਦਾ ਹੈ ਵੀ ਮੈਂ ਉਹਨੂੰ ਕੋੜ੍ਹ ਤੋਂ ਚੰਗਾ ਕਰਾਂ। ਜਰਾ ਸੋਚ ਕੇ ਵੇਖੋ ਕਿ ਉਹ ਮੇਰੇ ਵਿਰੁੱਧ ਕੋਈ ਵਲਾ ਭਾਲਦਾ ਆ। ਤਾਂ ਐਉਂ ਹੋਇਆ, ਜਦ ਪਰਮੇਸ਼ਰ ਦੇ ਜਨ ਅਲੀਸ਼ਾ ਨੇ ਸੁਣਿਆ ਭਈ ਇਸਰਾਏਲ ਦੇ ਪਾਤਸ਼ਾਹ ਨੇ ਆਪਣੇ ਬਸਤਰ ਪਾੜੇ, ਤਾਂ ਉਸ ਨੇ ਪਾਤਸ਼ਾਹ ਨੂੰ ਇਹ ਆਖ ਕੇ ਘੱਲਿਆ ਵੀ ਆਪਣੇ ਬਸਤਰ ਕਿਉਂ ਪਾੜੇ ਹਨ? ਉਹਨੂੰ ਮੇਰੇ ਕੋਲ ਆਉਣ ਦੇ, ਤਾਂ ਜੋ ਉਹਨੂੰ ਪਤਾ ਲੱਗੇ ਭਈ ਇਸਰਾਏਲ ਵਿੱਚ ਇੱਕ ਨਬੀ ਹੈ। ਜੋ ਨਮਾਨ ਨੂੰ ਆਪਣੇ ਘੋੜਿਆਂ ਤੇ ਆਪਣੇ ਰੱਥਾਂ ਸਣੇ ਆਇਆ ਤੇ ਅਲੀਸ਼ਾ ਦੇ ਘਰ ਦੇ ਬੂਹੇ ਕੋਲ ਖਲੋ ਗਿਆ ਤੇ ਆਪਣੇ ਨੌਕਰ ਨੂੰ ਉਹਨੇ ਅਲੀਸ਼ਾ ਦੇ ਕੋਲ ਘਲਾਇਆ। ਤੇ ਅਲੀਸ਼ਾ ਨੇ ਉਸ ਨੌਕਰ ਨੂੰ ਆਖਿਆ ਕਿ ਕਿ ਜਾ, ਆਪਣੇ ਮਾਲਕ ਨੂੰ ਕਹਿ ਕਿ ਯਰਦਨ ਵਿੱਚ ਸੱਤ ਚੁੱਭੀਆਂ ਮਾਰੇ ਤੇ ਉਹਦਾ ਸਰੀਰ ਤਿਵੇਂ ਦਾ ਸੀ ਉਹ ਚੰਗਾ ਹੋ ਜਾਵੇਗਾ, ਸ਼ੁੱਧ ਹੋ ਜਾਵੇਗਾ। ਪਰ ਨਮਾਨ ਸੈਨਾਪਤੀ ਕ੍ਰੋਧੀ ਹੋ ਕੇ ਚਲਾ ਗਿਆ ਤੇ ਕਹਿਣ ਲੱਗਾ, ਵੇਖ, ਮੈਂ ਤਾਂ ਸੋਚਦਾ ਸਾਂ ਵੀ ਉਹ ਬਾਹਰ ਆ ਕੇ ਖਲੋ ਜਾਵੇਗਾ ਅਤੇ ਆਪਣੇ ਪਰਮੇਸ਼ਰ ਯਹੋਵਾ ਦਾ ਨਾਂ ਲੈ ਕੇ ਉਹ ਆਪਣਾ ਹੱਥ ਫੇਰੇਗਾ ਤੇ ਕੋੜ੍ਹ ਤੋਂ ਉਹਨੂੰ ਚੰਗਿਆਂ ਕਰੇਗਾ। ਕੀ ਦਮਸ਼ਕ ਦੀਆਂ ਨਦੀਆਂ ਅਬਨਾ ਅਤੇ ਫਰਫਰ ਇਸਰਾਏਲ ਦੀਆਂ ਸਾਰੀਆਂ ਨਦੀਆਂ ਤੋਂ ਚੰਗੀਆਂ ਨਹੀਂ? ਭਲਾ ਮੈਂ ਉਹਨਾਂ ਵਿੱਚ ਨਹਾ ਕੇ ਸ਼ੁੱਧ ਨਾ ਹੋ ਸਕਦਾ? ਸੋ ਮੁੜਿਆ ਤੇ ਗੁੱਸੇ ਨਾਲ ਚਲਾ ਗਿਆ।
ਤਦ ਉਹਦੇ ਨੌਕਰ ਨੇ ਨੇੜੇ ਆ ਕੇ ਉਹਨੂੰ ਆਖਿਆ, ਹੇ ਸਾਡੇ ਪਿਤਾ, ਜੇ ਨਬੀ ਤੁਹਾਨੂੰ ਕੋਈ ਵੱਡਾ ਕੰਮ ਕਰਨ ਨੂੰ ਆਂਹਦਾ ਤਾਂ ਕੀ ਤੂੰ ਨਾ ਕਰਦਾ? ਜਦ ਉਹਨੇ ਤੁਹਾਨੂੰ ਆਖਿਆ ਵੀ ਨਹਾ ਲੈ ਤੇ ਸ਼ੁੱਧ ਹੋ ਜਾ, ਤੇ ਕਿੰਨੀ ਕੁ ਵੱਡੀ ਗੱਲ ਹੈ, ਇਹ ਕਰਨਾ ਚਾਹੀਦਾ ਹੈ। ਤਦ ਪਰਮੇਸ਼ਰ ਦੇ ਜਨ ਨੇ ਆਖਿਆ, ਪਰਮੇਸ਼ਰ ਦੇ ਜਨ ਦੇ ਆਖੇ ਅਨੁਸਾਰ ਯਰਦਨ ਵਿੱਚ ਉਹਨੇ ਸੱਤ ਚੁੱਭੀਆਂ ਮਾਰੀਆਂ ਤੇ ਫਿਰ ਉਹਦੀ ਦੇਹ, ਉਹਦਾ ਸਰੀਰ ਨਿੱਕੇ ਬਾਲਕ ਵਰਗਾ ਹੋ ਗਿਆ ਤੇ ਉਹ ਕੋੜ੍ਹ ਤੋਂ ਸ਼ੁੱਧ ਹੋ ਗਿਆ। ਤੇ ਉਹਨੇ ਸ਼ੁੱਧ ਹੋਣ ਦੇ ਨਾਲ ਹੀ ਸਾਰੀ ਟੋਲੀ ਨੂੰ ਪਰਮੇਸ਼ਰ ਦੇ ਉਸ ਨਬੀ ਕੋਲ ਮੋੜ ਕੇ ਲਿਆਇਆ ਤੇ ਉਸਨੇ ਉਹਦੇ ਅੱਗੇ ਖਲੋ ਕੇ ਆਖਿਆ, ਵੇਖ, ਮੈਂ ਜਾਣਦਾ ਹਾਂ ਇਸਰਾਏਲ ਤੋਂ ਬਿਨਾਂ ਸਾਰੀ ਧਰਤੀ ਉੱਤੇ ਕੋਈ ਪਰਮੇਸ਼ਵਰ ਨਹੀਂ ਹੈ, ਇਸ ਲਈ ਹੁਣ ਆਪਣੇ ਨੌਕਰ ਦੀ ਇੱਕ ਨਜ਼ਰ ਕਬੂਲ ਕਰ। ਪਰ ਉਹਨੇ ਆਖਿਆ, ਜਿਉਂਦੇ ਯਹੋਵਾ ਦੀ ਸਹੁੰ ਜਿਹਦੇ ਅੱਗੇ ਮੈਂ ਖਲੋਤਾ ਹਾਂ, ਮੈਂ ਕਬੂਲ ਨਹੀਂ ਕਰਾਂਗਾ। ਭਾਵੇਂ ਉਸ ਪਰ ਉਹ ਨਮਾਨ ਉਹਦੇ ਖਹਿੜੇ ਪਿਆ ਰਿਹਾ ਭਈ ਉਹਦੇ ਕੋਲੋਂ ਚੜ੍ਹਾਵਾ ਲੈ ਲਵੇ, ਪਰ ਅਲੀਸ਼ਾ ਨਬੀ ਨੇ ਕੋਰੀ ਨਾਂਹ ਕਰਤੀ। ਤਦ ਨਮਾਨ ਸੈਨਾਪਤੀ ਨੇ ਆਖਿਆ, ਆਪਣੇ ਨੌਕਰ ਨੂੰ ਦੋ ਖੱਚਰਾਂ ਭਾਰ ਮਿੱਟੀ ਇੱਥੋਂ ਲੈ ਜਾਣ ਦੇ, ਕਿਉਂ ਜੋ ਤੇਰਾ ਨੌਕਰ ਹੁਣ ਤੋਂ ਲੈ ਕੇ ਯਹੋਵਾ ਤੋਂ ਬਿਨਾਂ ਹੋਰ ਕਿਸੇ ਨੂੰ ਦੇਵਤੇ ਅੱਗੇ ਨਾ ਹੋਮ ਬਲੀ ਨਾ ਭੇਟ ਚੜ੍ਹਾਵੇਗਾ। ਇਹ ਗੱਲ ਯਹੋਵਾ ਦੇ ਨੌਕਰ ਨੂੰ ਖਿਮਾ ਕਰੇ ਕਿ ਜਦੋਂ ਮੇਰਾ ਮਾਲਕ ਭਾਵ ਕਿ ਰਾਜਾ ਪੂਜਾ ਕਰਨ ਲਈ ਰਮੌਨ ਦੇ ਮੰਦਰ ਵਿੱਚ ਵੜੇ ਤਾਂ ਉਹ ਮੇਰੇ ਹੱਥ ਢਾਸ ਨਾ ਲਾਵੇ ਤੇ ਮੈਂ ਰਮੌਨ ਦੇ ਮੰਦਰ ਵਿੱਚ ਸੀਸ ਨਿਵਾਵਾਂ। ਜਦੋਂ ਮੈਂ ਰਮੌਨ ਦੇ ਮੰਦਰ ਵਿੱਚ ਸੀਸ ਨਿਵਾਵਾਂ ਤਾਂ ਇਸ ਗੱਲ ਵਿੱਚ ਯਹੋਵਾ ਤੇਰੇ ਨੌਕਰ ਨੂੰ ਖਿਮਾ ਕਰੇ। ਅਤੇ ਉਸ ਨੂੰ ਉਹ ਆਖੇ, ਜਾ। ਅਲੀਸ਼ਾ ਨਬੀ ਨੇ ਆਖਿਆ, ਜਾ ਤੇ ਸੁਖੀ ਰਹੋ। ਪਰ ਜਦ ਉਹ ਉਸ ਕੋਲੋਂ ਥੋੜ੍ਹੀ ਦੂਰ ਚਲਾ ਗਿਆ ਤਾਂ ਪਰਮੇਸ਼ਰ ਦੇ ਜਨ ਅਲੀਸ਼ੇ ਦੇ ਬਾਲਕੇ ਗਿਆਜੀ ਨੇ ਆਖਿਆ, ਵੇਖ, ਮੇਰੇ ਸੁਆਮੀ ਨੇ ਨਮਾਨ ਆਰਮੀ ਦੇ ਹੱਥੋਂ ਜੋ ਕੁਝ ਉਹ ਲਿਆਇਆ ਸੀ ਨਾ ਲੈ ਕੇ ਉਹਨੂੰ ਵਰਜ ਦਿੱਤਾ। ਜਿਉਂਦੇ ਯਹੋਵਾ ਦੀ ਸਹੁੰ, ਮੈਂ ਸੱਚਮੁੱਚ ਉਹਦੇ ਪਿੱਛੇ ਨੱਸਾਂਗਾ ਤੇ ਉਹਦੇ ਕੋਲ ਕੁਝ ਲਵਾਂਗਾ। ਸੋ ਗਿਆਜੀ ਛੇਤੀ ਨਾਲ ਨਮਾਨ ਦੇ ਮਗਰ ਗਿਆ। ਜਦ ਨਮਾਨ ਨੇ ਵੇਖਿਆ ਵੀ ਕੋਈ ਮੇਰੇ ਮਗਰ ਨੱਸਾ ਆਉਂਦਾ ਆ, ਤਾਂ ਉਸ ਨੂੰ ਮਿਲਣ ਲਈ ਆਪਣੇ ਰੱਥ ਤੋਂ ਉਤਰਿਆ ਅਤੇ ਬੋਲਿਆ, ਸੁੱਖ ਤਾਂ ਹੈ? ਤੇ ਗਿਆਜੀ ਨੇ ਅੱਗੋਂ ਆਖਿਆ, ਸਭ ਕੁਝ ਸੁੱਖ ਆ। ਮੇਰੇ ਸੁਆਮੀ ਦੇ ਆਖਿਆ ਮੈਨੂੰ ਘਲਾਇਆ ਕਿ ਵੇਖ, ਨਬੀ ਦੇ ਪੁੱਤਰਾਂ ਵਿੱਚੋਂ ਭਾਵ ਕਿ ਉਹਨਾਂ ਦੇ ਘਰ ਪ੍ਰਾਹੁਣੇ ਆ ਗਏ ਆ ਤੇ ਉਹਨਾਂ ਲਈ ਦੋ ਤੋੜੇ ਚਾਂਦੀ ਦੇ, ਦੋ ਜੋੜੇ ਬਸਤਰ ਦੇ। ਤੇ ਸੈਨਾਪਤੀ ਨਮਾਨ ਨੇ ਆਖਿਆ ਭਈ ਖੁਸ਼ੀ ਨਾਲ ਦੋ ਤੋੜੇ ਲੈ। ਅਤੇ ਉਹ ਉਹਦੇ ਖਹਿੜੇ ਪਿਆ। ਦੋ ਥੈਲੀਆਂ, ਦੋ ਤੋੜੇ ਚਾਂਦੀ ਦੇ ਤੇ ਦੋ ਜੋੜੇ ਬਸਤਰ ਸਣੇ ਉਹਨੂੰ ਉਹਨੇ ਬੰਨ੍ਹ ਦਿੱਤੇ ਅਤੇ ਉਹਨਾਂ ਨੂੰ ਆਪਣੇ ਨੌਕਰਾਂ ਨੂੰ ਕਿਹਾ, ਇਹਨੂੰ ਛੱਡ ਕੇ ਆਓ। ਤਾਂ ਉਹ ਗਿਹਾਜੀ ਦੇ ਅੱਗੇ ਅੱਗੇ ਚੁੱਕ ਕੇ ਤੁਰ ਪਏ। ਜਦੋਂ ਉਹ ਪਹਾੜੀ ਕੋਲ ਪਹਾੜੀ ਦੇ ਟਿੱਲੇ ਕੋਲ ਆਇਆ ਤਾਂ ਉਹਨੇ ਉਹਨਾਂ ਨੂੰ ਉਹਨਾਂ ਦੇ ਹੱਥੋਂ ਸਭ ਕੁਝ ਲੈ ਲਿਆ ਤੇ ਆਪਣੇ ਘਰ ਰੱਖ ਲਿਆਇਆ। ਉਹਨਾਂ ਆਦਮੀਆਂ ਨੂੰ ਉਹਨੇ ਨਮਾਨ ਦੇ ਆਦਮੀਆਂ ਨੂੰ ਜਾਣ ਦਿੱਤਾ। ਜਦੋਂ ਉਹ ਚਲੇ ਗਏ ਤਦ ਉਹ ਅੰਦਰ ਜਾ ਕੇ ਆਪਣੇ ਸੁਆਮੀ ਭਾਵ ਕਿ ਅਲੀਸ਼ਾ ਨਬੀ ਦੇ ਕੋਲ ਖਲੋ ਗਿਆ ਤੇ ਉਸਨੇ ਅਲੀਸ਼ਾ ਨਬੀ ਨੇ ਅੱਗੋਂ ਆਖਿਆ, ਗਿਹਾਜੀ, ਤੂੰ ਕਿੱਥੋਂ ਆਇਆ ਏਂ? ਤਾਂ ਗਿਹਾਜੀ ਅੱਗੋਂ ਬੋਲਿਆ, ਤੇਰਾ ਬਾਲਕਾ ਇੱਧਰੋਂ ਉੱਧਰੋਂ ਕਿਤੇ ਨਹੀਂ ਗਿਆ। ਤਦ ਉਸਨੇ ਆਖਿਆ, ਜਦ ਉਹ ਮਨੁੱਖ ਤੈਨੂੰ ਮਿਲਣ ਆਇਆ, ਆਪਣੇ ਰੱਥ ਉੱਤੋਂ ਮੁੜਿਆ, ਤਾਂ ਕੀ ਮੇਰਾ ਮਨ ਤੇਰੇ ਨਾਲ ਨਹੀਂ ਸੀ? ਕੀ ਚਾਂਦੀ ਕੀ ਚਾਂਦੀ ਲੈਣ ਅਤੇ ਬਸਤਰ ਤੇ ਜੈਤੂਨ ਦੇ ਬਾਗਾਂ ਦੇ ਅੰਗੂਰੀ ਬਾਗਾਂ ਅਤੇ ਇੱਜੜਾਂ ਦੇ ਵੱਗਾਂ ਤੇ ਗੋਲੇ ਤੇ ਗੋਲੀਆਂ ਦੇ ਲੈਣ ਦਾ ਇਹੋ ਵੇਲਾ ਹੈ? ਇਸ ਲਈ ਨਮਾਨ ਦਾ ਕੋੜ੍ਹ ਤੈਨੂੰ ਤੇ ਤੇਰੀ ਅੰਸ਼ ਨੂੰ ਸਦਾ ਤੀਕਰ ਲੱਗਾ ਰਹੇਗਾ। ਉਹ ਬਰਫ਼ ਵਰਗਾ ਚਿੱਟਾ ਕੋਹੜੀ ਹੋ ਕੇ ਉਹਦੇ ਅੱਗਿਓਂ ਚਲਿਆ ਗਿਆ। ਸੋ ਪਿਆਰਿਓ, ਗਿਹਾਜੀ ਨੇ ਵੱਡਾ ਪਾਪ ਕੀਤਾ। ਉਸ ਦੇ ਮਨ ਵਿੱਚ ਨਿਮਾਣ ਦੇ ਚੜ੍ਹਾਵੇ ਨੂੰ ਲੈ ਕੇ, ਜੋ ਉਸ ਦੇ ਕੋਲ ਸੀ, ਬਸਤਰ, ਸੋਨਾ, ਚਾਂਦੀ, ਉਹਦੇ ਮਨ ਵਿੱਚ, ਗਿਹਾਜੀ ਦੇ ਮਨ ਵਿੱਚ ਇਹ ਲੋਭ ਆਇਆ ਅਤੇ ਉਸਨੇ ਲੋਭ ਕਰਕੇ ਆਪਣੇ ਮਨ ਵਿੱਚ ਪਾਪ ਕੀਤਾ ਅਤੇ ਨਿਮਾਣ ਤੋਂ ਬਸਤਰ ਲੈ ਕੇ ਚੋਰੀ ਹੀ ਆਪਣੇ ਨਬੀ ਤੋਂ ਆਪਣੇ ਘਰ ਲੈ ਗਿਆ। ਅਤੇ ਉਹ ਜਿਹੜਾ ਕੋੜ੍ਹ ਨਿਮਾਣ ਨੂੰ ਲੱਗਾ ਸੀ, ਨਿਮਾਣ ਨੂੰ ਤਾਂ ਕੋੜ੍ਹ ਹਟ ਗਿਆ ਅਤੇ ਪਰ ਗਿਹਾਜੀ ਦੀ ਅੰਸ਼ ਨੂੰ ਸਦਾ ਤੀਕਰ ਲੱਗਾ ਰਿਹਾ। ਸੋ ਇਹ ਪਰਮੇਸ਼ਰ ਦੇ ਜਨ ਦੇ ਨਾਲ ਝੂਠ ਬੋਲਣ ਦੀ ਗਿਹਾਜੀ ਨੂੰ ਵੀ ਸਜ਼ਾ ਮਿਲੀ, ਪਰ ਨਿਮਾਣ ਆਪਣੇ ਕੋੜ੍ਹ ਤੋਂ ਸ਼ੁੱਧ ਹੋ ਕੇ ਚਲਾ ਗਿਆ, ਕਿਉਂਕਿ ਉਸਨੇ ਮੰਨਿਆ ਸੀ ਕਿ ਇਸਰਾਇਲ ਇਸਰਾਈਲ ਵਿੱਚ ਹੀ ਪਰਮੇਸ਼ਵਰ ਹੈ ਇਸਰਾਈਲੀਆਂ ਦਾ, ਜੋ ਪੂਰੀ ਕਾਇਨਾਤ ਵਿੱਚ, ਪੂਰੀ ਦੁਨੀਆ ਵਿੱਚ ਹੋਰ ਕੋਈ ਉਸ ਦੇ ਤੁਲ ਪਰਮੇਸ਼ਵਰ ਨਹੀਂ ਹੈ, ਉਹੀ ਪਰਮੇਸ਼ਵਰ ਹੈ। ਸੋ ਉਸਨੇ ਉਸ ਨੂੰ ਪਰਮੇਸ਼ਵਰ ਕਰਕੇ ਮੰਨਿਆ ਅਤੇ ਉਹਦਾ ਕੋੜ੍ਹ ਦੂਰ ਹੋ ਗਿਆ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ।